ਇੱਕ ਦਿਨ ਇੱਕ ਪੰਡਾਲ ਵਿੱਚ ਬੈਠੇ ਸੰਗਤਾਂ ਨੂੰ ਸਵਾਲ ਪੁੱਛਿਆ ਗਿਆ ਕਿ ਸਭ ਤੋਂ ਛੋਟੀ ਉਮਰ ਦਾ ਸਿੱਖ ਸ਼ਹੀਦ ਕੌਣ ਸੀ? ਇੱਕ ਸਿੱਖ ਉੱਠਿਆ ਤੇ ਕਹਿਣ ਲੱਗਾ ਕਿ ਸਭ ਤੋਂ ਛੋਟੀ ਉਮਰ ਦਾ ਸਿੱਖ ਸ਼ਹੀਦ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਨ, ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ, ਜੋ ਸਿਰਫ 7 ਤੇ 9 ਸਾਲ ਦੇ ਸਨ। ਸੰਗਤ ਵਿੱਚ ਖਾਮੋਸ਼ੀ ਛਾ ਗਈ। ਫਿਰ ਕਿਸੇ ਨੇ ਹੌਲੀ ਜਿਹੀ ਆਵਾਜ਼ ਨਾਲ ਕਿਹਾ ਕਿ ਉਹਨਾਂ ਤੋਂ ਵੀ ਛੋਟੇ ਸ਼ਹੀਦ ਹੋਏ ਹਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ, ਜੋ ਸਿਰਫ 4 ਸਾਲ ਦੇ ਸੀ। ਫਿਰ ਇੱਕ ਹੌਲੀ ਜਿਹੀ ਆਵਾਜ਼ ਨਾਲ ਇੱਕ ਬਜ਼ੁਰਗ ਉੱਠਿਆ ਤੇ ਕਹਿਣ ਲੱਗਾ ਕਿ MirManu ਦੀ ਕੈਦ ਵਿੱਚ ਉਹ ਸਿੱਖ ਔਰਤਾਂ ਜਿਹੜੀਆਂ ਸਵਾ ਸਵਾ ਮਣ ਦੇ ਪਿਸਣ ਪੀਸਦੀਆਂ ਸਨ, ਉਹਨਾਂ ਦੇ ਬੱਚੇ ਕੋਈ 2 ਦਿਨ ਦਾ ਸੀ, ਕੋਈ 2 ਮਹੀਨੇ ਦਾ ਸੀ ਤੇ ਕੋਈ 10 ਦਿਨ ਦਾ ਸੀ, ਉਹ ਵੀ ਸਿੱਖ ਸ਼ਹੀਦ ਹੋਏ ਹਨ। ਸਿੱਖ ਕੌਮ ਇੱਕ ਐਸੀ ਕੌਮ ਹੈ ਜਿਨ੍ਹਾਂ ਨੇ ਆਪਣੀ ਗੋਦ ਦੇ ਬੱਚੇ ਵੀ ਧਰਮ ਲਈ ਕੁਰਬਾਨ ਕਰ ਦਿੱਤੇ ਹਨ।